ਲੱਗਿਆ ਸੀਗਾ ਮੈਨੂੰ।
ਕੀ ਲੱਗ ਗਿਆ ਸੀ ਪਤਾ? ਹੋਰ ਕੀ ਲੈ ਕੇ ਆਏ
ਸਾਰੇ ਨਾਲ ਲੱਗੀ ਕੁਝ ਕਰਕੇ।
ਹੈ?
ਮੈਂ ਤੂਨੇ ਮੈਨੂੰ ਬਹੁਤ ਕਮ ਦਿੱਤਾ। ਮੈਨੂੰ ਆਪਣਾ ਦੇ।
ਬਹੁਤ ਬਰੋਬਰ ਦਾ ਹੈਗਾ, ਇੱਕੋ ਜਿਹਾ। ਨਹੀਂ, ਤੇਰਾ ਕਿਹੜਾ ਹੈਗਾ? ਤੇਰਾ ਕਿਹੜਾ? ਉਰੇ ਆ ਰਿਹਾ ਲਾਮੀ ਸ਼ਰੀ, ਇੱਥੇ ਨਾਲੇ ਖਾਵਾਂਗੇ ਇੱਥੇ।
ਖਾ ਲੈਣ ਦੋ ਯਾਰ, ਹੁਣ ਵੀਡੀਓ ਬਣਾਉਣ ਦੀ ਕੀ ਲੋੜ ਆ?
ਓਏ, ਵੀਡੀਓ ਤਾਂ ਬਣਾਉਣੀ ਹੈਗੀ, ਵੈਸੇ ਖਾਈ ਜਾਂਦੇ ਹੈਗੇ, ਤੁਹਾਨੂੰ ਪਤਾ ਲੱਗੇ ਕਿ ਕਿੰਨੀ ਹੈ ਵੀਡੀਓ।
ਭੁੱਖ ਲੱਗੀ ਜਾਂਦੀ ਆ, ਭੁੱਖ।
ਉਹ ਕ- ਦਿਖਾਈ ਚੱਲੋ, ਮੈਂ ਤੁਹਾਨੂੰ ਕਿਹੜਾ ਕਹਿਣੀ ਕਿ ਨਾ ਖਾਓ। ਆਹ ਸਮੋਸੇ ਲਿਆਂਦੇ, ਉਹ ਵੀ ਲੈ ਕੇ ਆਓ।
ਇਕੱਤੀ ਸਾਲ।
ਟੋਮੀ ਨੂੰ ਛੱਡ ਦੋ।
ਜਦ ਟੋਮੀ ਛੱਡ ਗਿਆ।
ਰਾਤ ਨੂੰ ਹੀ ਨਹੀਂ ਬੰਨਣਾ।
ਨਹੀਂ, ਰਾਤ ਨੂੰ ਬੰਨਾਂਗੇ।
ਨਹੀਂ।
ਕਿਉਂ? ਰਾਤ ਨੂੰ ਤਾਂ ਬੰਨਣਾ ਹੀ ਹੈਗਾ। ਜਾਂ ਪਲੇਟ ਲੈ ਕੇ ਆਓ ਸਮੋਸੇ ਵਾਸਤੇ। ਕੀ ਕੀ ਲੈ ਕੇ ਆਏ ਹੈ? ਹੂੰ, ਆਹ ਕੀ ਰੱਖਿਆ? ਬਾਹਰ ਘੱਟ ਗਈ ਬਾਹਰ। ਉਹ ਕਿੱਥੇ ਹੈ?
rancy ਕੋਲੇ ਸੀਗਾ।
ਕੀ ਹੈ?
ਮੈਂ ਦੇਖ ਕੇ।
ਟੋਮੀ ਤਾਂ ਇੱਥੇ ਬਹਿ ਜਾ, ਨਹੀਂ ਫਿਰ ਮੈਂ ਫੇਰ ਬੰਨ ਦੂੰਗੀ। ਬੈਠੋ।
ਨਹੀਂ, no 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 ਸੋ
ਕਿੰਨੀਆਂ ਲੈ ਕੇ?
ਟੋਮੀ ਕਹਿੰਦਾ ਖੁਸ਼ ਹੈ ਨਾ ਹੁਣ ਜੇ। ਹਾਂ, ਕਿੰਨਾ ਖੁਸ਼ ਹੈ ਟੋਮੀ, ਟੋਮੀ ਕਿੰਨਾ ਖੁਸ਼ ਹੈ।
ਲੈ ਹੁਣ ਉਹੀ ਹੱਥ ਟੋਮੀ ਵਾਲੇ ਤੇ ਉਹੀ ਹੁਣ ਸਮੋਸੇ ਵਾਲੇ ਖਾ ਲਓ, ਹੱਥ ਨਾਲ ਲਾਇਓ ਫਿਰ।
I want bread there, please giving on my bread.
ਹੂੰ।
One samosa, please. One samosa, one bread. ਮੈਂ ਕਰ ਲੈ।
ਓਏ, ਬ੍ਰੈਡ ਮੇਰੇ ਆ ਉਹ।
ਹੈ?
ਬ੍ਰੈਡ ਮੇਰੇ ਆ।
ਤੇ ਕੋਈ ਨਹੀਂ, ਇਹਦਾ ਵੀ ਹੈਗਾ ਤਾਂ ਕਿੰਨੇ ਲੈ ਕਿ- ਤੇ ਤਿੰਨ ਤੇਰੇ ਕਿਉਂ ਆ?
ਮੈਂ ਇੱਕ ਸਮੋਸਾ, ਇੱਕ ਬ੍ਰੈਡ, ਤਿੰਨ ਬ੍ਰੈਡ ਹੈ ਮੇਰੇ।
ਲੈ ਜੋ ਬ੍ਰੈਡ
ਦੋ ਆ।
ਅੱਛਾ, ਅੱਧਾ ਅੱਧਾ ਤੁਹਾਡਾ ਹੈ।
ਲੈ, ਅੱਧਾ ਕਿਉਂ ਹੈ? ਹਾਂ, ਇੱਕ ਇਹਦਾ ਹੈਗਾ ਥੋੜਾ।
ਇੱਕ ਇਹਦਾ ਕਿਵੇਂ ਹੈ? ਦੋ ਬ੍ਰੈਡ ਮੇਰੇ ਹੈ।
ਹਾਂ ਹਾਂ, ਅੱਧਾ ਅੱਧਾ ਲੈ ਲਾਂਗੇ, ਕੋਈ ਨਾ।
ਦੋ ਬ੍ਰੈਡ ਮੇਰੇ ਆ, ਅੱਧਾ।
ਚੀਕਦਾ ਕਿਉਂ ਆ ਬ੍ਰੈਡਾਂ ਖਾਤਰ?
ਮੈਨੂੰ
ਹੋਰ ਕੀ?
ਚੱਲ, ਵੀਡੀਓ ਬਣੀ ਜਾਂਦੀ ਸੀ ਹੈ।
ਆ ਦੇਖੋ ਕੌਣ ਚੀਕ ਰਿਹਾ। ਦੇ ਰਿਹਾ ਸੀ।
ਹਾਏ ਹਾਏ, ਉਹ ਦੂਜਾ ਤਾਂ ਲੈ ਕੇ ਆ।
ਆ ਸੀ ਟਮਾਟਰ।
ਦ੍ਰਿਸ਼ੀ ਦ੍ਰਿਸ਼ੀ ਦ੍ਰਿਸ਼ੀ।
ਨਹੀਂ, ਜਿਹੜਾ ਉਹ ਸੌਸ ਤਾਂ ਲੈ ਕੇ ਆਓ, ਸੌਸ ਦੂਜੀ।
ਆਲੀ।
ਆ ਸੀ।
ਹਾਂ, ਅਸੀਂ ਤੇ ਦੂਜੀ ਗ੍ਰੀਨ ਸੌਸ ਲੈ ਕੇ ਆਂਦੀ ਹੈ।
ਨਹੀਂ।
ਕਿਉਂ ਲਵਨਿਸ਼? ਗ੍ਰੀਨ ਸੌਸ ਬਿਨਾਂ ਤੈਨੂੰ ਪਤਾ ਕਿ ਮੈਂ ਖਾਂਦੀ ਨਹੀਂ ਹੈਗੀ। ਉਹ ਤਾਂ ਲੈ ਕੇ ਆਉਣੀ ਸੀ।
ਉਹ ਨਾਰਮਲ ਖਾ ਲਓ।
ਨਾਰਮਲ ਨਹੀਂ ਟੇਸਟੀ ਲੱਗਦੀ, ਉਹਦੇ ਨਾਲ ਮਿਰਚੀ ਜਿਹੀ ਨਾਲ ਸਵਾਦ ਲੱਗਦੀ ਹੈ।
ਫੇਰ ਹੈ ਨਹੀਂ, ਉਹ ਦਿੱਤੀ ਇਹਨਾਂ ਨੇ ਰੈੱਡ ਦਿੱਤੀ।
ਤੇ ਫਿਰ ਕਹਿਣੀ ਮੈਂ ਕਹਿਣਾ ਪੈਂਦਾ ਭਈ ਸੌਸ, ਸਾਰੀਆਂ ਸੌਸ ਦਿਆ ਕਰ, ਇਹ ਕੀ ਤਰੀਕਾ?
ਮੰਮੀ।
ਅੱਧੀ ਸੌਸ ਦਿੰਦੇ, ਅੱਧੀ ਸੌਸ ਨਹੀਂ ਦਿੰਦੇ। ਐਂ ਥੋੜਾ ਹੈਗਾ। ਮੇਰੇ 'ਚ ਵੀ ਪਾਈ, ਟੋਮੀ ਨੂੰ ਵੀ ਚਾਹੀਦਾ ਹੈਗਾ ਬ੍ਰੈਡ।
ਆਏ।
ਜੇ ਦੇ ਸੌਸ ਤਾਂ ਪਾ ਦੋ।
ਹਾਂ।
ਸੌਸ ਪਾ ਦੋ। ਟੋਮੀ ਦੇਖ ਕਿਵੇਂ ਜੀਭ ਲਚਾਈ ਜਾਂਦਾ ਹੈਗਾ, ਇਹਨੂੰ ਤਾਂ ਬਾਹਲਾ ਹੀ ਜ਼ਿਆਦਾ ਆਇਆ। ਹਟ ਜਾ ਕਰ, ਤੂੰ ਸਾਰੇ ਹੀ ਖਾ ਲੈ ਸਮੋਸੇ, ਛੱਡ ਤੂੰ ਸਮੋਸੇ ਹੀ ਖਾ ਲੈ, ਸਾ- ਸਾਰੇ ਚੱਕ ਲਾ ਉੱਥੋਂ, ਛਾਲ ਮਾਰ।
ਛੱਡ ਪਰਾਂ। ਸਾਰੇ ਸਮੋਸੇ ਕੁੱਤੇ।
ਹੋਰ ਕੀ, ਆਹ ਦੇਖ ਲੈ, ਥੋੜੀ ਜਿਹੀ ਸੌਸ ਬਾਹਲੀ ਨਾ ਪਾ ਦੇ ਅੜੀਏ, ਹੋਰ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਫਿਰ ਕੋਈ ਫਾਇਦਾ ਹੈ?
ਬਸ ਬਾਕੀ ਸੋ ਤੁਸੀਂ ਤਾਂ ਕਿਹਾ ਸੀ ਥੋੜੇ,
ਮੈਂ ਖਰਾਬ ਕਰੀ ਜਾਂਦੀ ਸਾਰਾ ਕੁਛ। ਆਏ ਬਾਹਲੀ ਰਹਿ ਸੋ ਬਾਹਲੀ ਚੋੜ ਕਰਦੀ ਸੀਗੀ, ਘਬਰਾ ਚੜਾ ਦੂੰ ਹੁਣ ਇਹ ਇਹਨਾਂ ਨੂੰ ਮੂੰਹ ਲਵਾ ਦੀ।
ਤੁਸੀਂ ਤਾਂ ਕਿਹਾ ਸੀ ਥੋੜੇ ਜਿਹੇ।
ਬਸ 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 ਬਸ,
ਟਮੀ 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 ਟਮੀ
ਮੰਮੀ
ਛੇਤੀ ਛੇਤੀ ਚੱਕੋ।
ਟਮੀ ਤਾਂ ਭੱਜ ਗਿਆ ਹੈ ਮੇਰੇ ਕੋਲ।
ਟੋਮੀ ਨੁਕਸਾਨ ਬਹੁਤ ਕਰਦਾ ਹੈਗਾ, ਇੰਨਾ ਨੁਕਸਾਨ।
ਉਹ ਟਮੀ ਤੋਂ ਨੁਕਸਾਨ ਕਰਤਾ ਇੰਨਾ ਜ਼ਿਆਦਾ।
ਹੂੰ ਆ ਦੇਖ
ਜਦੋਂ ਨਾਮ ਸੁਣਦਾ ਨਾ ਆਪਣਾ ਇਹ ਆਇਆ ਭੱਜ ਭੱਜ।
ਲੈ ਟੋਮੀ, ਲੈ ਟੋਮੀ, ਟੋਮੀ ਆ ਸੇ
ਟਮੀ ਟਮੀ ਟਮੀ
ਓਏ
ਹਾਂ ਖਾ ਲੋ ਟੋਮੀ। ਹਾਂ ਵੇਖ ਦਬਾ ਦਬ ਖਾ ਲੂ ਹੋਲ ਹੌਲੀ ਹੌਲੀ।
ਆ ਸੱਟਦਾ
ਦਿਖਾਈ ਸੌਸ ਕਿੰਨੀ ਪਈ, ਦੇਖ ਲੈ ਕਿੰਨੀ ਸੌਸ। ਦੇਖੋ
ਫਿਰ ਮੋੜ ਦੋ।
ਹਜੇ ਨਹੀਂ ਹੈ ਮੰਨੇ, ਫਿਰ ਕੋਈ ਨਹੀਂ।
ਮਿਆਉ ਮਿਆਉ ਮਿਆਉ।
ਹੂੰ ਕਿੰਨੇ ਟੇਸਟੀ ਲੱਗਦੇ। ਭੁੱਖ ਲੱਗੀ ਪਈ ਸੀ ਲਵਨੀਸ਼ ਹੈ?
ਆਏ फ्रेंड्स, ये लो, आप भी खाओ।
ਫਰੈਂਡਸ ਨੂੰ ਵੀ ਖਵਾ ਦੋ। ਮਿੱਠਾ ਮਾੜਾ ਜਿਹਾ ਮੂੰਹ ਉਹ ਕਰਤਾ ਹੈ,
खट्टा मुंह। <laughs>
ਨਮਕੀਨ ਵਾਲਾ ਮੂੰਹ ਕਰਕੇ। ਮੈਂ ਵੀ ਖਾ ਹੀ ਲੈਣੀ ਹੈ, ਮੇਰਾ ਵੀ ਸਮੋਸਾ।
मम्मी,
ਹਾਂ,
खट्टा मुंह तब करते हैं जब कुछ अच्छा।
ਖੱਟਾ ਮੂੰਹ ਤਬ ਕਰਤੇ ਹੈ।
Yes, very very intelligent mummy, intelligent नहीं मैं तो
ਹਾਂ, ਕਿੰਨਾ ਕੁ ਉਹਦੇ ਲਈ ਬਾਰਿਸ਼ ਤਾਂ ਨਹੀਂ ਹੋਈ ਜਾਂਦੀ? ਮੌਸਮ ਵੀ ਬਾਰਿਸ਼ ਵਾਲਾ ਹੀ ਹੈ ਨਾ?
लग रहा है
ਹੈਂ,
ਹੋ ਗਿਆ, ਚਲੀ ਵੀ ਗਈ।
वही सी चली हुई।
ਮਾੜੇ ਜਿਹੀ ਹੋਈ ਸੀ ਜਾਂਦੇ ਨੇ। ਤੂੰ ਵੀ ਗਾਵਾ ਵਾਲੀ ਲੈ ਕੇ ਆਈ ਹੈ, ਕਿਹੜਾ ਜੂਸ ਲੈ ਕੇ ਆਈ?
ਲੀਚੀ ਵਾਲਾ ਲੈ ਕੇ ਆਈ।
हम्म मैं कैसे गुआवा दे दे
ਹੂੰ
ਉਹ ਅੰਦਰ ਪਿਆ ਸੀ, ਸਾਰੇ ਡਿੱਗ ਜਾਂਦੀ ਸਮਾਨ ਪਾਣੀ। ਐਡੀ ਵੱਡੀ ਵੱਡੀ ਦੋ ਬੋਤਲਾਂ ਡਿੱਗ ਗਈਆਂ।
मगर
ਤੁਸੀਂ ਕੱਢਣਾ ਹੋਇਆ ਹੋਏ।
ਮੈਂ ਕੱਢ ਜਾਂਦਾ ਸੀਗਾ, ਇਹ ਤਾਂ ਅੰਦਰ ਹੱਥ ਪਾਈ ਜਾਂਦੀ ਸੀਗੀ।
ਹੂੰ
ਮੈਂ ਕੱਢੀ ਜਾਂਦਾ, ਮੈਂ ਕਿਹਾ ਕੱਢ, ਰੁਕ ਜਾ, ਖੜ ਜਾ, ਖੜ ਜਾ। ਉਹ ਆ ਮਾਰੀ ਸਾਰੀ।
ਸਾਰੀਆਂ ਤੋੜਤੀਆਂ
ਟੁੱਟੀਆਂ ਤਾਂ ਕੋਈ ਨਹੀਂ, ਉਹ ਨਿ- ਥੱਲੇ ਵੱਜੀਆਂ।
ਤੇ ਬੋਲਿਆ ਨਹੀਂ ਭਾਈ, ਐ ਨਹੀਂ ਬੋਲਿਆ ਕਿ ਸਾਡਾ ਸਾਰਾ ਨੁਕਸਾਨ ਕਰਤਾ।
ਹੂੰ। ਹੂੰ।
पानी पानी पानी
ਲੈ ਜੀ ਜੂਸ ਐ ਜੂਸ ਪੀ ਜਾਨੀ ਪਾਣੀ ਦਾ ਫਿਰ ਕੋਈ ਹੈਗਾ?
पानी
ਹੂੰ ਜਾ ਜਾ ਕੇ ਲੈ ਆ, ਕੌਣ ਫੜਾਊਗਾ ਤੈਨੂੰ ਪਾਣੀ? ਸਾਰੇ ਖਾਈ ਜਾਂਦੇ। ਮਿਰਚੀ ਵੀ ਨਹੀਂ ਇੰਨੀ ਜਿੰਨੀ ਤੂੰ ਕਹਿ ਰਹੀ ਹੈ।
पानी पानी पानी।
ਮੈਂ ਤਾਂ ਲੱਸੀ ਪੀ ਲਈ ਸੀ, ਮੈਨੂੰ ਤਾਂਹੀਓ ਨਹੀਂ ਭੁੱਖ ਜੀ ਹੈਗੀ। ਟੋਮੀ ਲੈ
ਟਮੀ।
ਖਾ ਲਾ ਗਾ।
ਮੰਮੀ, ਅੰਦਰ ਇੱਕ ਹੋਰ ਕੁੜੀ ਹੋ ਗਈ, ਦੇਖਿਓ।
ਹੂੰ
ਛੱਡ ਦੋ।
ਖਾਂਦੇ ਤਾਂ ਹੈ ਨਹੀਂ, ਖਾਂਦੇ ਤਾਂ ਹੈ ਨਹੀਂ ਦੋਵੇਂ ਤੋਂ।
ਤੁਰ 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 ਤਾਰਾ।
ਹਜੇ ਤਾਂ ਜੀ ਨਹੀਂ ਕਰਦਾ ਸੀ ਵੈਸੇ ਸਮੋਸੇ ਨੂੰ, ਕਿਉਂਕਿ ਉਦੋਂ ਪਹਿਲਾਂ ਲ- ਮੈਂ ਮਿੱਠੀ ਲੱਸੀ ਦਾ ਕੱਪ ਪੀ ਲਿਆ ਸੀ ਤਾਂ ਕਰਕੇ।
मजा आता है। मैं नमकीन खाना तो
ਹੂੰ ਕਿਵੇਂ? ਲੈ, ਨਾਲੇ ਤਾਂ ਜੂਸ ਪੀ ਜਾਂਦੀ ਹੈਗੀ ਤੇ ਨਾਲੇ ਪਾਣੀ, ਫਿਰ ਕੀ ਫਾਇਦਾ ਦੋਨੇ ਚੀਜ਼ਾਂ ਦਾ?
मैं नमकीन
ਹੈਂ,
पता नहीं।
ਆ ਤਾਂ ਦਈ ਚੱਲ, ਹੁਣ ਤਾਂ ਪੰਜ ਮਿੰਟ ਬਤਾਉਣਾ
ਪਾਣੀ ਪਾਣੀ ਅੰਦਰ ਜੂਸ ਮਿਕਸ ਕਰਕੇ ਪੀ ਲਾ।
छी!
ਇਕੱਠੇ ਪੀ ਲਈ,
ਹੈ।
पानी तो पानी तो होता है, पानी भी तो डालता है ना मम्मी जूस के अंदर।
ਇਕੱਠੇ ਪੀ ਲਈ।
ਪਾਣੀ ਥੋੜਾ ਡਾਲਤੇ, ਜੂਸ ਹੁੰਦਾ। ਕੌਣ ਡਾਲਤਾ ਹੈ ਪਾਣੀ?
मैं मैंने कभी डाला, मैंने कभी जूस ही नहीं बनाया।
ਨਿੰਬੂ ਮੰਗਾਉਣੇ ਸੀ ਨਾ, ਨਿੰਬੂ ਦਾ ਜੂਸ ਆ।
हम्म।
ਜਿਵੇਂ ਹੁਣ ਗਰਮੀ ਆ, ਚਾਹ ਨਾ ਪੀਆ ਕਰੋ, ਨਿੰਬੂ ਦੇ ਜੂਸ ਪੀਆ ਕਰੋ, ਠੀਕ ਹੈ ਨਾ? ਇਹ ਖਾਂਦਾ ਨਹੀਂ।
ਮੰਮੀ, ਮੈਂ ਨਾ ਇੱਕ ਵੀਡੀਓ ਦੇਖੀ ਸੀ, ਉਸ 'ਚ ਨਾ ਦੁੱਧ ਵਾਲੇ ਭਾਈ ਕੋਲ ਗਿਆ ਸੀ ਇੱਕ ਬੰਦਾ, ਹਨਾ?
ਹੂੰ ਹੂੰ
ਵੇਸਟ ਕਰਤਾ ਓਏ।
ਉਹਨੇ ਕਿਹਾ ਪੰਜ ਕਿਲੋ ਪਾਣੀ ਦੇ ਦਿਓ।
ਹੂੰ ਹੂੰ
ਉਹਨੂੰ ਸਮਝ ਨਹੀਂ ਆਇਆ ਕਿਹੜਾ, ਇੱਥੇ ਤਾਂ ਦੁੱਧ ਮਿਲਦਾ, ਦਹੀਂ ਮਿਲਦੀ ਆ, ਹਨਾ?
ਹੂੰ ਹੂੰ
ਹੈ
ਉਹਨੇ ਕਿਹਾ ਜੋ ਤੁਸੀਂ ਦੁੱਧ ਦੇ ਅੰਦਰ ਪਾਣੀ ਪਾਉਂਦੇ ਹੋ, ਉਹ
ਲੈ,
ਬੇਇੱਜ਼ਤੀ ਕਰਦੀ
ਨਵੀਂ ਸਟੋਰੀ
ਆਪਣੀ
ਆਪਣੀ ਨਹੀਂ
ਕਹਿੰਦਾ ਆਪਣੀ।
ਤੇਰੀ ਬੱਚੀ
ਠੰਡਾ ਹੋ ਗਿਆ
ਤੇਰੀ ਗੱਲ ਹੈ।
ਤੇਰੀ
ਹਵੇਂ। ਬੋਲੋ ਵੀ ਕੁਛ, ਚੁੱਪਚਾਪ ਖਾਈ ਜਾਂਦੇ, ਦਬਦਾ ਹਜਮ ਕਰੀ ਜਾਂਦੇ ਕੜਾਮ ਕੜਾਮ।
ਖਾਤਾ ਦੇ ਕੋਈ ਬੋਲਦਾ
ਕਿਉਂ ਨਹੀਂ ਬੋਲਦਾ ਹੈਗਾ? ਸੋਨੂੰ ਹੁਣ ਸਮੋਸੇ ਐਂ ਥੋੜਾ ਲਿਆ ਕੇ ਦਿੱਤੇ ਕਿ ਇਕੱਲੇ ਖਾਈ ਚੱਲੋ, ਬੋਲੋ ਨਾ, ਦਵਾ ਦਵ ਖਾਏ ਨੇ।
ਖਾਣ ਵੇਲੇ ਬੋਲਦੇ ਨਹੀਂ ਹੁੰਦੇ।
ਕਿ ਬੋਲਦੇ ਹੁੰਦੇ ਆ।
ਨਹੀਂ ਹੁੰਦੇ।
ਹੂੰ ਇਹ ਰੋਟੀ ਖਾਂਦੇ ਨੇ।
ਨਹੀਂ ਬੋਲਦੇ, ਇਹ ਤਾਂ ਫਸ ਜਾਂਦਾ ਹੈ।
ਹੂੰ
ਕੁਝ ਮਰਜ਼ੀ ਖਾਓ।
ਜੇ ਹੁਣ ਬੋਲਣਾ ਹੋਵੇ ਜਾਂ ਲੜਨਾ ਹੋਵੇ ਫੇਰ ਤਾਂ ਨਹੀਂ ਫਾਇਦਾ ਫੁੱਦਾ। ਹੁਣ ਇਹ ਤੋਂ ਪਹਿਲਾਂ ਖਾਣ ਪਿੱਛੇ ਤੁਸੀਂ ਲੜੀ ਜਾਂਦੇ ਸੀ ਤੇ ਉਦੋਂ ਹੂੰ
ਨਹੀਂ, ਹੋਰ ਹੀ ਪਾਗਲ ਹੋਇਆ ਪਿਆ।
ਕੌਣ? ਟੋਮੀ। ਹੁਣ ਟੋਮੀ ਸਾਰੇ ਬੈੱਡ ਬੁੱਡ ਉਹ ਤੋੜੇ ਤੇ ਫੇਰ ਫੇਰ ਬੰਨ ਦਾਂਗਾ। ਰਾਤ ਨੂੰ ਬੰਨਿਆ ਕਰਾਂਗੇ, ਰਾਤ ਨੂੰ ਇੱਥੇ ਨਹੀਂ ਬੰਨਿਆ।
ਸਾ ਬਸ ਸਾ ਨਾ
ਰਾਤ ਨੂੰ ਪਤਾ ਕੀ ਕਰਿਆ ਕਰਾਂਗੇ? ਆ ਬੰਦ ਕਰਿਆ ਕਰਾਂਗੇ, ਬਾਹਰ ਪੈ ਜਾ ਕਰੋ। ਇਹ ਬੰਦ ਕਰਿਆ ਕਰਾਂਗੇ, ਇਹ ਰਾਤ ਨੂੰ ਉਹ ਕਰਦਾ।
ਮੈਂ ਇੱਥੇ ਬਹਿੰਦਾ, ਇੱਥੇ ਆ ਕੇ।
ਹਾਂ, ਫਿਰ ਇੱਥੇ ਨਹੀਂ ਹੁਣ ਬੈਠੇ ਅੰਦਰ ਸੌਂਦਾ ਤਾਂ ਹੈਗਾ, ਨੁਕਸਾਨ ਕਰਦਾ ਨਾ, ਜਦੋਂ ਜੀ ਕਰਦਾ ਇਹ 'ਚ ਉੱਠ ਕੇ ਤੇ ਆ ਪਿੱਛੋਂ ਸਾਰਾ ਤੋੜ ਦਿੰਦਾ ਇਹ।
ਬਹਿੰਦਾ ਨਹੀਂ, ਅੰਦਰ ਜਾ ਕੇ ਸੁਣਦੇ। ਬਸ ਮੰਮੀ।
ਬਸ ਕੀ ਤੈਨੂੰ ਤਾਂ ਐਂ ਕਿ ਟੋਮੀ ਨੂੰ ਕੁਛ ਕਵੀ ਨਾ।
ਮੈਨੂੰ ਤਾਂ ਇਹ ਗੋਲਗੱਪਾ ਲੱਗਦਾ ਇੱਥੋਂ।
ਹੂੰ
ਮੇਰਾ ਫੇਵਰੇਟ ਪਾਸਾ ਇਹ ਆ। ਐ ਤੋੜਦੀਆਂ, ਐ ਡਾਲਦੀਆਂ।
ਜਾਣਾ ਤਾਂ ਅੰਦਰ ਹੀ
मैं नहीं खा सकती तब तक जितना तक टीवी नहीं दिखा।
ਹੂੰ।
यार जब मेरा टीवी नहीं चलता ना तक।
ਚੰਗਾ, ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ।
ये ले पीस खा लो अभी।
ਸਮੋਸਾ ਤੇ ਬ੍ਰੈਡ ਸਾਰਾ ਕੁਛ ਹੁਣ ਕਰੀ ਜਾਂਦੇ ਘੜਮ।
खाओ मम्मी, खिलाओ।
ਖਾਈ ਜਾਂਦੇ ਆ ਤੇ ਟੋਮੀ ਇੰਤਜ਼ਾਰ ਦੇ ਵਿੱਚ ਪਿਆ ਬੈਠਾ ਹੈਗਾ, ਮੈਨੂੰ ਕਿੱਧਰੋਂ ਮਿਲੂਗਾ ਸਮੋਸਾ?
ਚਲੋ bye ਬਾਏ।
Bye bye.
बारिश में समोसा खाओ।